ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਮਾਫ ਕਰਨਾ, ਇੱਕ ਸੁੰਦਰ ਕੰਨਿਆ ਆਪਣੀ ਔਰਤ ਦੇ ਰੂਪ 'ਚ, ਇਸਤਰੀ ਦੇ ਰੂਪ ਵਿੱਚ ਵੀ ਮੰਗੀਏ ਤਾਂ ਕਿ ਘਰ ਦਾ ਗੁਜ਼ਾਰਾ ਹੋ ਸਕੇ। ਏਕਾ ਨਾਰੀ ਜਤੀ ਹੋਏ। ਔਰਤ ਅਮਾਨ, ਔਰਤ ਬਿਨੋਂ ਤੁਹਾਡਾ ਅਮਾਨ ਨਹੀਂ ਰਹਿ ਸਕਦਾ। ਇਸ ਕਰਕੇ ਔਰਤ ਅਮਾਨ ਕਾਇਮ ਰੱਖਦੀ ਹੈ। ਪੁੱਤਰ ਨਿਸ਼ਾਨ, ਜੇ ਤੁਹਾਡਾ ਪੁੱਤਰ ਹੋਏ ਨਾ ਤਾਂ ਤੁਹਾਡਾ ਨਿਸ਼ਾਨ ਧਰਤੀ ਤੇ ਰਹਿ ਜਾਏਗਾ। ਇੱਥੇ ਮਤਲਬ ਨਹੀਂ ਕਿ ਧੀ, ਨਾ ਨਾ, ਧੀ ਧੀ ਵੀ ਪੁੱਤਰ ਹੈ, ਪੁੱਤਰ ਤਾਂ ਪੁੱਤਰ ਹੀ ਹੈ, ਧੀ ਵੀ ਪੁੱਤਰ ਹੈ। ਪਰ ਅੱਜ ਕੱਲ ਦਾ ਤਾਂ ਮਾਹੌਲ ਹੀ ਕੁਝ ਹੋਰ ਗਿਆ, ਹੋਰ ਹੋ ਗਿਆ, ਮਾਫ ਕਰਨਾ। ਪੁੱਤਾਂ ਨੇ ਤਾਂ ਨਸ਼ੇ ਦੇ ਟੀਕੇ ਲਾ ਲਾ ਕੇ ਮਾਪਿਆਂ ਦੀ ਸਾਰੀ ਪੂੰਜੀ ਨੂੰ ਗਵਾ ਸਟਿਆ ਏ। ਇਹ ਧੀਆਂ ਨੇ ਜਿਨ੍ਹਾਂ ਨੇ ਮਾਪਿਆਂ ਨੂੰ ਸਾਂਭਿਆ ਤੇ ਚਾਰ ਚੰਦ ਆਪਣੇ ਮਾਪਿਆਂ ਦੀ ਜਾਇਦਾਦ ਨੂੰ ਲਾਏ ਨੇ। ਰਸਦੀਆਂ ਬਸਦੀਆਂ ਰਹਿਣ ਧੀਆਂ ਕਰਨ, ਧੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਹੋਰ ਤਕੜੀਆਂ ਕਰਨ ਤੇ ਪੁੱਤਰਾਂ ਨੂੰ, ਨੌਜਵਾਨਾਂ ਨੂੰ ਇਹ ਚਿੱਟੇ ਦੇ ਨਸ਼ੇ ਤੋਂ ਪਾਤਸ਼ਾਹ ਮੋੜ ਲੈਣ, ਇਸ ਨਸ਼ੇ ਤੋਂ ਮੋੜ ਲੈਣ। ਗੁਰੂ ਕੇ ਪਿਆਰੇ ਹੁਣ।